ਸਤਿ ਸ਼੍ਰੀ ਅਕਾਲ, ਤੁਸੀਂ ਜੁੜ ਚੁੱਕੇ SMZ News ਦੇ ਨਾਲ ਤੇ ਇੱਕ ਹੋਰ ਮੰਦਭਾਗੀ ਖਬਰ ਸਾਹਮਣੇ ਆਈ ਹੈ, ਜਦੋਂ ਅੱਜ ਦੇ ਇੰਨੇ ਐਡਵਾਂਸ ਜ਼ਮਾਨੇ 'ਚ ਵੀ ਲੋਕ ਨੇ ਜਿਹੜੇ ਦਹੇਜ ਦੇ ਲੋਭੀ ਬੈਠੇ ਨੇ ਤੇ ਇੱਕ ਹੋਰ ਵਿਆਹੁਤਾ ਜਿਹੜੀ ਦਹੇਜ ਦੀ ਬਲੀ ਚੜ ਜਾਂਦੀ ਹੈ। ਦਰਅਸਲ ਡਕਾਲਾ ਦੇ ਨੇੜਲੇ ਪਿੰਡ ਝੰਡੀ ਦੇ ਵਿੱਚ ਰਹਿਣ ਵਾਲੀ ਇੱਕ ਵਿਆਹੁਤਾ ਮਹਿਲਾ ਦੀ ਮੌਤ ਦਾ ਮਾਮਲਾ ਸਾਹਮਣੇ ਆਉਂਦਾ ਹੈ, ਜਿਸ ਨੂੰ ਸੁਣ ਕੇ ਪੂਰੇ ਇਲਾਕੇ ਦੇ ਵਿੱਚ ਚਰਚਾ ਹੋ ਜਾਂਦੀ ਹੈ ਕਿ ਆਖਿਰਕਾਰ ਹਜੇ ਵੀ ਲੋਕ ਨੇ ਜੋ ਦਹੇਜ ਦੀ ਮੰਗ ਕਰਦੇ ਨੇ। ਤਾਂ ਬਿਲਕੁਲ ਮ੍ਰਿਤਕ ਮਹਿਲਾ ਦੀ ਪਛਾਣ ਸੀਮਾ ਰਾਣੀ ਦੇ ਰੂਪ 'ਚ ਹੋਈ ਹੈ। ਮਿਲੀ ਜਾਣਕਾਰੀ ਅਨੁਸਾਰ ਮਹਿਲਾ ਦੀ ਮੌਤ ਦੇ ਮਾਮਲੇ ਦੇ ਵਿੱਚ ਉਸਦੇ ਪੇਕੇ ਪਰਿਵਾਰ ਦੇ ਵੱਲੋਂ ਸਹੁਰੇ ਪਰਿਵਾਰ ਦੇ ਉੱਤੇ ਗੰਭੀਰ ਦੋਸ਼ ਲਗਾਏ ਗਏ ਨੇ, ਇਲਜ਼ਾਮ ਲਗਾਏ ਨੇ। ਮ੍ਰਿਤਕ ਦੇ ਭਰਾ ਦਾ ਕਹਿਣਾ ਹੈ ਕਿ ਉਸਦੀ ਭੈਣ ਨੂੰ ਸਹੁਰੇ ਪਰਿਵਾਰ ਦੇ ਵੱਲੋਂ ਲੰਮੇ ਸਮੇਂ ਤੋਂ ਦਹੇਜ ਦੀ ਮੰਗ ਕਰਕੇ ਉਸ ਨੂੰ ਤੰਗ ਪਰੇਸ਼ਾਨ ਕੀਤਾ ਜਾਂਦਾ ਸੀ। ਉਹਨਾਂ ਦਾ ਇਹ ਦਾਅਵਾ ਸੀ ਕਿ ਸਹੁਰੇ ਪਰਿਵਾਰ ਦੇ ਵੱਲੋਂ ਅਕਸਰ ਮਾਰਕੁੱਟ ਵੀ ਕੀਤੀ ਜਾਂਦੀ ਸੀ ਔਰ ਉਹਨਾਂ ਨੇ ਸੀਮਾ ਰਾਣੀ ਨੂੰ ਮਾਰ-ਮਾਰ ਕੇ ਮੌਤ ਦੇ ਘਾਟ ਉਤਾਰ ਦਿੱਤਾ। ਤੇ ਉੱਥੇ ਹੀ ਸਹੁਰੇ ਪਰਿਵਾਰ ਦੇ ਵੱਲੋਂ ਇਲਜ਼ਾਮਾਂ ਨੂੰ ਨਕਾਰਦੇ ਹੋਏ ਕਿਹਾ ਗਿਆ ਕਿ ਉਹਨਾਂ ਦੀ ਲੜਕੀ ਨੇ ਤਾਂ ਖੁਦਕੁਸ਼ੀ ਕੀਤੀ ਹੈ। ਤਾਂ ਇੱਕ ਵਾਰ ਬਿਆਨ ਦੇ ਆਧਾਰ ਤੇ ਆਪਾਂ ਸੁਣ ਲੈਂਦੇ ਹਾਂ ਕਿ ਪਰਿਵਾਰਕ ਮੈਂਬਰਾਂ ਦਾ ਕੀ ਕਹਿਣਾ ਹੈ।
ਗੁੜੀਆ ਨਾਲ ਗੱਲ ਇਹ ਹੋਈ ਆ, ਉਹ ਮੈਨੂੰ ਕਹਿ ਰਹੀ ਕਿ ਵੀਰ ਮੈਨੂੰ ਦੇਖ ਲਓ ਹਨਾ, ਮੇਰਾ ਜੇਠ ਤੇ ਜਠਾਣੀ ਘਰ ਆ ਕੇ ਮਾਰ ਰਹੇ ਨੇ। ਤੇ ਮੈਂ ਉਹਨੂੰ ਇਹੀ ਸਮਝਾਇਆ ਕਿ ਤਿਉਹਾਰ ਦੇ ਦਿਨ ਨੇ, ਕਿ ਚਲੋ ਕੋਈ ਨਹੀਂ, ਐਦਾਂ ਦਾ ਕੁਛ ਨਹੀਂ, ਤੁਸੀਂ ਗੇਟ ਲਗਾ ਕੇ ਆਪਣਾ ਹਨਾ ਬੈਠੋ ਆਰਾਮ ਨਾਲ। ਤੇ ਉਸ ਤੋਂ ਬਾਅਦ 15 ਮਿੰਟ ਬਾਅਦ ਮੈਨੂੰ ਫੋਨ ਗਿਆ ਜੀ ਗੁੜੀਆ ਦੇ ਫੋਨ ਤੋਂ ਲੰਬੜਦਾਰ ਨਾਲ, ਪਿੰਡ ਦੇ ਲੰਬੜਦਾਰ ਨੇ ਮੈਨੂੰ ਗੱਲ ਕੀਤੀ ਹੈ ਮੇਰੇ ਨਾਲ। ਉਹ ਮੈਨੂੰ ਕਹਿੰਦੇ ਜੀ ਕਿ ਐਦਾਂ ਕਰਕੇ ਕੁਛ ਗਲਤ ਹੋ ਗਿਆ। ਮੈਂ ਦੱਸੋ ਜੀ ਕੀ ਗਲਤ ਹੋ ਗਿਆ। ਉਹ ਕਹਿੰਦੇ ਜੀ ਤੁਹਾਡੀ ਗੁੜੀਆ ਨੂੰ ਅਟੈਕ ਹੋ ਗਿਆ ਜੀ। ਮੈਨੂੰ ਅਟੈਕ ਦੀ ਸ਼ਿਕਾਇਤ ਦੱਸੀ ਇਹਨਾਂ ਨੇ ਜੀ। ਤੇ ਚਲੋ ਅਸੀਂ ਕਿਹਾ ਕੋਈ ਨਹੀਂ ਆਉਂਦੇ ਆ ਜੀ। ਫਿਰ ਮੈਨੂੰ ਇਹਨਾਂ ਦਾ ਦੁਬਾਰਾ ਫੋਨ ਗਿਆ ਕਿ ਤੁਸੀਂ ਜਲਦੀ ਆ ਜਾਓ। ਆਪਾਂ ਜਲਦੀ ਕਿਹਾ ਚਲੋ ਆਉਂਦੇ ਹਾਂ ਜੀ। ਤੇ ਫਿਰ ਅਸੀਂ ਉੱਥੋਂ ਤੁਰੇ ਜੀ, ਉੱਥੋਂ ਇਹਨਾਂ ਦੇ ਘਰ ਨਹੀਂ ਗਏ, ਅਸੀਂ ਸਿੱਧਾ ਪੁਲਿਸ ਚੌਂਕੀ ਗਏ ਜੀ ਡਕਾਲਾ। ਉੱਥੇ ਪੁਲਿਸ ਚੌਂਕੀ ਜਾ ਕੇ ਜੀ ਅਸੀਂ ਆਪਣੇ ਬਿਆਨ ਬੂਨ ਲਿਖਾਏ, ਜੋ ਵੀ ਦਰਖਾਸਤ ਵਗੈਰਾ ਸੀਗੀ ਲਿਖਾ ਕੇ ਦਰਖਾਸਤ ਸੀ ਜੀ। ਤੇ ਉਸ ਤੋਂ ਬਾਅਦ ਜੀ ਪੁਲਿਸ ਇੰਚਾਰਜ ਨੂੰ ਲੈ ਕੇ ਥਾਣਾ ਚੌਂਕੀ ਦੇ ਜਿਹੜੇ ਸੀਗੇ ਉਹ ਸਾਡੇ ਨਾਲ ਮੌਜੂਦਾ ਉੱਥੇ ਗਏ ਨੇ ਜੀ। ਪਿੰਡ ਦੇ ਸਰਪੰਚ ਵੀ ਸੀਗੇ, ਜੋ ਇਹਨਾਂ ਦੇ ਪਿੰਡ ਦੇ ਝੰਡੀ ਪਿੰਡ ਦੇ ਮੌਜੂਦਾ ਸਰਪੰਚ ਨੇ ਜੀ, ਉਹਨਾਂ ਨੂੰ ਮੋਤਬਰ ਸਰਪੰਚ ਨੂੰ ਲੈ ਕੇ ਜੀ ਅਸੀਂ ਇਹਨਾਂ ਦੇ ਘਰ ਗਏ ਆਂਗੇ। ਸਾਡੇ ਜਾਂਦਿਆਂ ਨੂੰ ਸਾਡੀ ਧੀ ਜੀ ਬੈੱਡ 'ਤੇ ਲਟਾ ਕੇ ਪਾਈ ਹੋਈ ਸੀਗੀ, ਠੀਕ ਹੈ ਜੀ। ਉਹਨਾਂ ਦੀ ਗਰਦਨ 'ਤੇ ਸਾਨੂੰ ਨਿਸ਼ਾਨ ਮਿਲਿਆ ਜੀ, ਇੱਦਾਂ ਲੱਗਦਾ ਕਿ ਜਿੱਦਾਂ ਗਲ ਘੋਟ ਕੇ ਉਹਨਾਂ ਨੂੰ ਮਾਰਿਆ ਗਿਆ ਹੋਵੇ। ਤੇ ਇਹ ਕਹਿੰਦੇ ਜੀ ਅਟੈਕ ਹੋਇਆ।
ਕੀ ਨਾਮ ਹੈ ਜੀ ਉਹਨਾਂ ਦਾ ਜਿਨ੍ਹਾਂ ਤੁਹਾਨੂੰ ਸ਼ੱਕ ਹੈ ਕਿਸੇ ਤੇ?
ਸੀਮਾ।
ਕੀ ਕੀ ਉਹਨਾਂ ਦਾ ਨਾਮ?
ਹਾਂਜੀ, ਸਤਨਾਮ ਜੀ ਤੇ ਡਿੰਪਲ ਕੌਰ ਜੀ। ਫਿਰ ਉਹ ਦਰਾਣੀ ਜਠਾਣੀ ਸੀਗੀ, ਇੱਕ ਜੇਠ ਸੀਗਾ, ਇੱਕ ਜਠਾਣੀ ਸੀ, ਇੱਕ ਜੇਠ ਸੀ ਤੇ ਇੱਕ ਆਪਣਾ ਉਹਨਾਂ ਦੇ ਪ੍ਰਾਹੁਣਾ ਸੀਗਾ ਆਪਣਾ ਜੀ।
ਕੀ ਲੱਗਦੇ ਸੀ ਉਹਨਾਂ ਦੇ? ਕਦੇ ਪਹਿਲਾਂ ਵੀ ਉਹਨਾਂ ਨੇ ਸ਼ਿਕਾਇਤ ਲਾਈ?
ਬਹੁਤ ਜ਼ਿਆਦਾ ਬਹੁਤ ਜ਼ਿਆਦਾ ਟੌਰਚਰ ਕਰ ਰਹੇ ਸੀਗੇ ਜੀ, ਬਹੁਤ ਜ਼ਿਆਦਾ ਟੌਰਚਰ ਕੀਤਾ ਹੋਇਆ ਸੀ ਗੁੜੀਆ ਨੂੰ। ਤੇ ਇੰਨਾ ਕੁ ਜ਼ਿਆਦਾ ਟੌਰਚਰ ਕੀਤਾ ਹੋਇਆ ਸੀਗਾ ਨਾ ਕਿ ਉਹ ਸਾਨੂੰ ਕੁਛ ਦੱਸ ਵੀ ਨਹੀਂ ਰਹੀ ਸੀ। ਉਹ ਆਪ ਮੰਨ ਲਓ ਉਹਨੂੰ ਕੁਛ ਸੁਝੇ ਨਹੀਂ ਰਿਹਾ ਸੀ ਮੈਂ ਕੀ ਕਰਨਾ ਕੀ ਨਹੀਂ ਕਰਨਾ। ਇੱਕ 2 ਸਾਲ ਦੀ ਬੱਚੀ ਹੈ ਜੀ ਛੋਟੀ ਜੀ, ਤੇ ਉਲਟ ਸਾਨੂੰ ਇਹ ਕਹਿ ਰਹੇ ਨੇ ਕਿ ਸਾਨੂੰ ਅਸੀਂ ਪੁੱਛਿਆ ਕਿ ਤੁਹਾਨੂੰ ਕਿਵੇਂ ਪਤਾ ਲੱਗਿਆ, ਤੁਸੀਂ ਕਹਿੰਦੇ ਹੋ। ਇੱਕ ਪ੍ਰਾਹੁਣਾ ਕਹਿੰਦਾ ਮੈਂ ਕੰਮ ਤੇ ਸੀ, ਉਹ ਕਹਿੰਦਾ ਮੈਨੂੰ 2 ਸਾਲ ਦੀ ਬੇਟੀ ਨੇ ਮੇਰੀ ਨੇ ਫੋਨ ਕਰਕੇ ਕਿਹਾ ਮੰਮਾ ਦੀ ਡੈਥ ਹੋ ਗਈ, ਮੰਮਾ ਮਰ ਗਈ ਆ। ਹੁਣ 2 ਸਾਲ ਦਾ ਬੱਚਾ ਦੱਸੋ ਜੀ ਕੀ ਦੱਸੂਗਾ?
ਕਿੰਨੇ ਸਾਲ ਹੋ ਗਏ ਵਿਆਹ ਨੂੰ?
ਵਿਆਹ ਨੂੰ 5-4 ਸਾਲ ਹੋ ਗਏ ਜੀ।
ਕਿ ਦਹੇਜ ਲਈ ਵੀ ਤੰਗ ਤੁੰਗ ਕਰਦੇ ਸੀ?
ਦਹੇਜ ਲਈ ਵੀ ਬਹੁਤ ਤੰਗ ਕੀਤਾ ਜੀ ਇਹਨਾਂ ਨੇ।
ਪੁਲਿਸ ਵੱਲੋਂ ਕੋਈ FIR ਵਗੈਰਾ ਦਰਜ ਕਰੀ ਗਈ ਹੈ?
ਹਾਂਜੀ, ਉਹ FIR ਵੀ ਦਰਜ ਕੀਤੀ ਗਈ ਹੈ, ਪਰ ਸਾਨੂੰ ਹਜੇ ਤੱਕ ਕੋਈ ਪ੍ਰੂਫ ਨਹੀਂ ਦਿੱਤਾ ਗਿਆ ਉਹਦੇ ਵਿੱਚ।
ਕੀ ਮੰਗ ਰੱਖਦੇ ਹੋ ਜੀ?
ਅਸੀਂ ਇਨਸਾਫ ਦੀ ਮੰਗ ਰੱਖਦੇ ਹਾਂ ਜੀ, ਸਾਨੂੰ ਸਾਡੇ ਨਾਲ ਇਨਸਾਫ ਹੋਣਾ ਚਾਹੀਦਾ ਜੀ।
ਕੀ ਨਾਮ ਹੈ ਤੁਹਾਡੀ ਭੈਣ ਦਾ?
ਸਿੰਮਾ ਰਾਣੀ ਜੀ।
ਕਿਹੜਾ ਪਿੰਡ ਆ?
ਮੇਰਾ ਪਿੰਡ ਬਿੰਬੜੀ ਹੈ ਜੀ ਤੇ ਉਹ ਝੰਡੀ ਪਿੰਡ ਵਿਆਹੇ ਹੋਏ ਸੀਗੇ ਜੀ।
ਬਾਂਹ ਨੀਚੇ ਕਰ,
ਉਹਨੂੰ ਇਹਦੇ ਜਗਤਾਰ ਸਿੰਘ ਆ ਜੀ, ਪਿਤਾ ਜੀ ਆ ਮੈਂ ਤਾਂ ਜੀ।
ਕੀ ਨਾਮ ਹੈ ਜੀ ਤੁਹਾਡਾ? ਕੀ ਲੱਗਦੇ ਸੀ ਤੁਸੀਂ ਗੁੜੀਆ ਦੇ? ਕੀ ਹੋ ਗਿਆ ਸੀ?
ਉਹਨੂੰ ਜੀ ਪਰੇਸ਼ਾਨ ਕਰਦੇ ਤੇ ਅੱਗੇ ਵੀ ਉਹਦੀ ਕੁੱਟਮਾਰ ਕਰਦੇ ਤੇ ਜੀ। ਅਸੀਂ ਉਹਦੇ ਮਤਲਬ ਅਸੀਂ ਕਹਿੰਦੇ ਤੇ ਵੀ ਘਰ ਵਸ ਜੇ, ਵੀ ਨਾ ਇਹਨਾਂ ਦੇ ਵਿੱਚ ਕੋਈ ਕਲੇਸ਼ ਬਣੇ ਕਿਸੇ ਤਰ੍ਹਾਂ ਦਾ। ਅਤੇ ਉਹ ਹੁਣ ਸਾਨੂੰ ਕੁੜੀ ਦੱਸਦੀ ਰਹੀ ਆ ਵੀ ਮੈਨੂੰ ਕਹਿੰਦੇ ਨੇ ਤੇਰੇ ਬਾਪ ਨੇ ਕੀ ਦਿੱਤਾ ਸਾਨੂੰ, ਦਾਜ ਨਹੀਂ ਦਿੱਤਾ, ਪੈਸੇ ਦੇ ਸਾਨੂੰ, ਐਂ ਕਰ ਜਾਂ ਇਸ ਤਰ੍ਹਾਂ। ਉਹਨੂੰ ਬਹੁਤ ਪਰੇਸ਼ਾਨੀ ਕਰਦੇ ਰਹੇ ਨੇ ਜੀ, ਵੀ ਉਹਦੀ ਕੁੱਟਮਾਰ ਕਰਦੇ ਰਹੇ ਨੇ। ਅਸੀਂ ਚਲੋ ਆਹੀ ਕਰਦੇ ਤੇ ਵੀ ਧੀਆਂ ਵਸਾਉਣੀਆਂ ਬਹੁਤ ਔਖੀਆਂ ਹੁੰਦੀਆਂ ਨੇ, ਵੀ ਕੇਰਾਂ ਗਲ ਘੋਟਿਆ ਹੋਇਆ ਸੀ ਉਹਦਾ। ਇਹ ਜਿਹਦੇ ਨਾਲ ਉਹ ਕਹਿ ਰਹੇ ਨੇ ਜੀ, ਉਹ 6 ਫੁੱਟ ਦਾ ਗੇਟ ਆ ਜਿਹਦੇ ਨਾਲ ਉਹ ਕਹਿੰਦੇ ਨੇ ਜਿਹਦੇ ਨਾਲ ਫਾਹਾ ਲੈਤਾ, ਪਰ ਉਹ ਸਾਡੇ ਜਾਂਦਿਆਂ ਨੂੰ ਬੈੱਡ ਦੇ ਉੱਤੇ ਪਾਈ ਪਈ ਸੀ ਉਹਦੇ ਮਾਰ ਕੇ। ਬਸ ਇੰਨੀ ਕੁ ਸਾਨੂੰ ਅਸੀਂ
ਹੁਣ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਬਾਂਹ ਨੀਚੇ ਕਰ ਲੈ ਯਾਰ,
ਤਾਂ ਇਨਸਾਫ ਹੀ ਮੰਗਦੇ ਹਾਂ ਜੀ, ਸਾਡੀ ਧੀ ਦਾ ਇਨਸਾਫ ਮਿਲਣਾ ਚਾਹੀਦਾ ਸਾਨੂੰ, ਵੀ ਇਹਨਾਂ ਨੇ ਗਲਤ ਕਰਿਆ।
ਲਾਂਦਾ ਵੀ ਇਹਨੂੰ।
ਹਾਂਜੀ, ਕੀ ਨਾਮ ਆ, ਕਿਹੜਾ ਪਿੰਡ ਆ ਜੀ?
ਹਮੀਰ ਸਿੰਘ ਨਾਂ, ਬੀਂਬੜੀ ਦਾ ਮੈਂ।
ਕੀ ਮਸਲਾ ਹੋਇਆ ਅੱਜ ਜਿਹੜਾ ਤੁਸੀਂ ਇੱਥੇ?
ਮਸਲਾ ਹੋਇਆ ਤਾਂ ਇਹਨਾਂ ਦਾ ਲੜਾਈ ਝਗੜਾ, ਮਤਲਬ ਤੰਗ ਕਰਦੇ ਸੀ ਪਹਿਲਾਂ ਤੋਂ ਉਹ ਬੱਚੀ ਨੂੰ।
ਬਾਂਹ ਨੀਚੇ ਕਰ ਯਾਰ, ਇਹਨੂੰ ਹੱਲੀ
ਜਦੋਂ ਕੱਲ੍ਹ ਜਾ ਕੇ ਫਿਰ ਦੇਖਿਆ ਉਹਨਾਂ ਨਾਲ ਗਲ ਘੋਟ ਕੇ, ਦੱਸਦੇ ਨੇ ਸਾਰੇ ਵੀ ਗਲ ਘੋਟ ਕੇ ਮਾਰਿਆ। ਬਸ ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ, ਧੱਕਾ ਹੋਇਆ ਇਹਨਾਂ ਨਾਲ।
ਸ਼ੱਕ ਆ ਕਿਸੇ ਤੇ?
ਸ਼ੱਕ ਤਾਂ ਉਹਨਾਂ ਦੇ ਦਰਾਣੀ ਹੈ, ਉਹਦਾ ਜੇਠ ਹੈ, ਮਤਲਬ ਉਹਦੇ ਜੀ।
ਕੀ ਕੀ ਨਾਮ ਉਹਨਾਂ ਦਾ?
ਭੱਜੇ ਹੋਏ ਨੇ
ਨਾਮ ਤਾਂ ਦੇਖੋ ਇਹਨਾਂ ਨੂੰ ਹਰਮਨ ਨੂੰ ਪਤਾ, ਇਹਨਾਂ ਨੂੰ ਦੱਸ।
ਥਾਣੇ ਕੰਪਲੀਟ ਕਰਾਤੀ?
ਥਾਣੇ ਕੰਪਲੇਂਟ ਹੋ ਗਈ।
ਕਿਹੜਾ ਥਾਣਾ ਪੈਂਦਾ?
ਥਾਣਾ ਕਿਹੜਾ ਪੈਂਦਾ?
ਜਕਾਲਾ।
ਚਕਾਲਾ।
ਜਕਾਲਾ ਚੌਂਕੀ।
ਕਿਵੇਂ ਦੀ ਕਾਰਵਾਈ ਜਾਂਦੇ ਹੋ ਤੁਸੀਂ?
ਕਾਰਵਾਈ ਤਾਂ ਉਹਨਾਂ ਤੇ ਹੋਣੀ ਚਾਹੀਦੀ ਹੈ, ਪਰਚਾ ਦਰਜ ਹੋਣਾ ਚਾਹੀਦਾ, ਸਜ਼ਾ ਮਿਲਣੀ ਚਾਹੀਦੀ ਇਹੋ ਜਿਹੇ ਇਨਸਾਨਾਂ ਨੂੰ ਜਿਹੜੇ ਕਿ ਧੀਆਂ ਨਾਲ ਨਜਾਇਜ਼ ਕਰਦੇ ਨੇ।
ਠੀਕ ਹੈ।
ਗਾਹਾਂ ਵਾਸਤੇ ਕੋਈ ਨਾ ਇਹੋ ਜਿਹਾ ਹੋਵੇ।
ਤੰਗ ਕਾਹਦੇ ਲਈ, ਦਹੇਜ ਲਈ ਕਰਦੇ ਸੀ, ਕਾਹਦੇ ਲਈ ਕਰਦੇ ਸੀ?
ਦਹੇਜ ਲਈ ਵੀ ਪਹਿਲਾਂ ਕਰਦੇ ਸੀ, ਮਸਲਾ ਤਾਂ ਦਹੇਜ ਦਾ ਹੀ ਹੋਊਗਾ, ਤਾਂ ਹੀ ਕਲੇਸ਼ ਰਹਿੰਦਾ ਸੀ ਉਹਨਾਂ ਦਾ।
ਠੀਕ ਹੈ ਜੀ।
ਕੱਲ ਇੱਕ ਮੈਸੇਜ ਇੱਥੋਂ ਮੈਸੇਜ ਆਇਆ ਸੀ ਵੀ ਇੱਕ ਸੀਮਾ ਰਾਣੀ ਕੜੀ ਤੇ ਇਹਨੇ ਮੰਨ ਲਓ ਕਿ ਝੰਡੀ ਦੀ ਰਹਿਣ ਵਾਲੀ ਹੈ, ਵੀ ਆਪਣੇ ਜੇਠ ਤੇ ਜਠਾਣੀ ਔਰ ਘਰ ਵਾਲੇ ਤੋਂ ਇਹਨਾਂ ਨੂੰ ਲੜਾਈ ਝਗੜਾ ਹੁੰਦਾ ਹੋਣਾ ਪਹਿਲਾਂ, ਤੇ ਉਹਨਾਂ ਤੋਂ ਤੰਗ ਹੋ ਕੇ ਇਹਨੇ ਆਪਣੇ ਆਤਮ ਹੱਤਿਆ ਕਰ ਲਈ ਹੈ। ਤੇ ਇਹ ਬਰੋਡਰ ਇੱਥੇ ਆਈ ਸੀ। ਉਹਦੇ ਭਰਾ ਦੇ ਬਿਆਨਾਂ, ਹਰਮਨ ਸਿੰਘ ਹੈ, ਪੁੱਤਰ ਜਗਤਾਰ ਸਿੰਘ, ਵਾਸੀ ਪਿੰਡ ਬਿਬੜੀ, ਉਹਦੇ ਬਿਆਨਾਂ ਤੇ 306 ਦਾ ਮੁਕੱਦਮਾ ਆਪਾਂ ਦਰਜ ਕਰਿਆ। ਹੁਣ ਇਸ ਟਾਈਮ ਆਪਾਂ ਇੱਥੇ ਪੋਸਟਮਾਰਟਮ ਕਰਾਉਣ ਆਏ ਹਾਂ। ਪੋਸਟਮਾਰਟਮ ਤੋਂ ਜੋ ਵੀ ਇਹਨਾਂ ਰਿਪੋਰਟ ਮੁਤਾਬਕ ਹੋਏਗਾ, ਜੇਕਰ ਕੋਈ ਹੋਰ ਕੋਈ ਹੁੰਦਾ ਕੋਈ ਵੀ ਉਹਦੇ 'ਚ ਜੁਰਮ 'ਚ ਘਾਟਾ ਵਾਧਾ ਕੀਤਾ ਜਾਏਗਾ, ਕੋਈ ਚੱਕਰ ਨਹੀਂ।
ਉਹਨਾਂ ਦੇ ਘਰ ਦੇ ਤੇ ਐਲੀਗੇਸ਼ਨ ਲਗਾਇਆ ਜਾ ਰਿਹਾ ਹੈ ਵੀ ਉਹਨਾਂ
ਹਾਂ, ਉਹਨਾਂ ਘਰਦਿਆਂ ਦੇ ਐਲੀਗੇਸ਼ਨ ਨੇ ਵੀ ਇਹ ਲੜਾਈ ਝਗੜਾ ਹੁੰਦਾ ਸੀ, ਇਹਨਾਂ ਤੋਂ ਦੁਖੀ ਹੋ ਕੇ ਇਹਨੇ ਆਪਣੇ ਆਤਮ ਹੱਤਿਆ ਕਰੀ ਹੈ।
ਨਹੀਂ, ਉਹ ਤਾਂ ਕਹਿ ਰਹੇ ਨੇ ਵੀ ਮਰਡਰ ਕਰਿਆ ਉਹਨਾਂ ਨੇ।
ਸਰ, ਤੁਸੀਂ
ਦੇਖੋ ਜੀ, ਉਹ ਇਹ ਚੀਜ਼ ਵੀ ਆਪਾਂ ਨੂੰ ਤਾਂ ਮਤਲਬ ਕਿ ਜੋ ਇੱਥੇ ਬਰੋਡਡ ਆਈ ਹੈ, ਅਸੀਂ ਜੋ ਇਹਨਾਂ ਨੇ ਲਿਖਾਇਆ ਹੈ ਉਹਦੇ ਮੁਤਾਬਕ ਮੁਕੱਦਮਾ ਦਰਜ ਕਰ ਲਿਆ ਆਪਾਂ। ਠੀਕ ਹੈ ਜੀ, ਮੁਕੱਦਮਾ ਹਾਂ, ਘਰਦਿਆਂ ਦੇ ਨਾਮ ਮੁਕੱਦਮਾ ਦਰਜ ਉਹਨਾਂ ਦੇ ਖਿਲਾਫ, ਉਹਦੇ ਘਰ ਵਾਲੇ ਦੇ ਨਾਂ ਦੇ, ਉਹਦੇ ਜੇਠ ਦੇ ਅਤੇ ਇੱਕ ਜਠਾਣੀ, ਤਿੰਨਾਂ ਦੇ ਨਾਂ ਦਾ ਮੁਕੱਦਮਾ ਦਰਜ।
ਸਰ, ਇਹਨਾਂ ਦਾ ਨਾਮ ਲਿੱਤੇ ਕੋਈ ਘਰਦਿਆਂ ਦੇ, ਉਹਨਾਂ ਨੂੰ ਅਰੈਸਟ ਕੀਤਾ?
ਕਿਸੇ ਨੂੰ ਅਰੈਸਟ ਕਰੇ?
ਅਜੇ ਨਹੀਂ, ਮਤਲਬ ਕਿ ਪਹਿਲਾਂ ਕਾਰਵਾਈ ਤੋਂ ਬਾਅਦ ਮਤਲਬ ਕਿ ਕਰਕੇ ਨਾ, ਮਤਲਬ ਕਿ ਪੋਸਟਮਾਰਟਮ ਕਰਾ ਕੇ ਉਹਨਾਂ ਦੇ ਹਵਾਲੇ ਕਰਕੇ ਉਸ ਤੋਂ ਬਾਅਦ ਫਿਰ ਆਪਾਂ ਉਧਰ ਦੂਸਰੇ ਪਾਸੇ ਹੋਵਾਂਗੇ। ਇੱਕ
ਸਰ, ਤੁਸੀਂ ਕਿਹਾ ਸੁਸਾਈਡ ਹੈਗਾ, ਕੋਈ ਸੁਸਾਈਡ ਨੋਟ ਮਿਲਿਆ ਜਾਂ ਕੀ?
ਨਹੀਂ, ਕੁਛ ਨਹੀਂ ਮਿਲਿਆ, ਐਵੇਂ ਦੀ ਕੋਈ ਗੱਲ ਨਹੀਂ ਸਾਹਮਣੇ।
ਕਿੰਨੀ ਕੁ ਉਮਰ ਸਰ ਕੁੜੀ ਦੀ?
ਉਮਰ ਕਰੀਬ 30-31 ਸਾਲ ਦੀ ਉਮਰ ਹੈ ਇਹ ਕੁੜੀ ਦੀ।
ਕੋਈ ਬੱਚਾ ਵੀ ਹੈਗਾ ਕੋਈ?
ਇੱਕ ਛੋਟੀ ਬੱਚੀ ਹੈ ਕੋਈ 2 ਸਾਲ ਦੀ, 2-2.5 ਸਾਲ ਦੀ ਹੋਈ ਕਰੀਬ, ਐਵੇਂ ਦੱਸ ਰਹੇ ਨੇ। ਉਹਦੇ ਬ੍ਰਦਰ ਦੇ ਬਿਆਨਾਂ 'ਤੇ ਹੀ ਹੋਇਆ ਪਰਚਾ।